ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡੇ ਖਾਤਰ ਆਪਾਂ ਸਪੈਸ਼ਲ ਵੀਡੀਓ ਅੱਜ ਇਹ ਲੈ ਕੇ ਪਹੁੰਚੇ ਹਾਂ ਜੀ। ਇਸ ਵੀਡੀਓ 'ਚ ਤੁਹਾਨੂੰ ਸਿਰਫ ਅੱਜ ਅਲਟੋ ਗੱਡੀਆਂ ਦੇਖਣ ਨੂੰ ਮਿਲ ਜਾਣਗੀਆਂ ਵਧੀਆ ਰੇਟਾਂ 'ਚ। ਜਿਹੜੀ ਆਪਾਂ ਜਮਾਂ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ ਅਲਟੋ, ਉਹਦਾ ਰੇਟ ਸਤਾਹਠ ਅਠਾਹਠ ਹਜ਼ਾਰ ਰੁਪਏ ਮਸਾਂ ਕਿਹਾ ਮਾਲਕ ਨੇ। ਬਾਕੀ ਮਾਲਕ ਕਹਿੰਦੇ ਸੀਗੇ ਮੌਕੇ ਤੇ ਰੇਟ ਕਰ ਲਾਂਗੇ। ਕੱਲੀ ਕੱਲੀ ਗੱਡੀ ਦੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਕੇ ਫਰੀ ਚ ਐਡ ਲਵਾ ਸਕਦੇ ਹੋ ਜੀ। ਪਹਿਲੀ ਗੱਡੀ ਆਪਾਂ ਆਲਟੋ ਐਲ ਐਕਸ ਆਈ ਲੈ ਕੇ ਪਹੁੰਚੇ ਹਾਂ, ਚੈੱਕ ਕਰੋ। ਪੰਜਾਬ ਨੰਬਰ ਹੈ ਜੀ, ਦੋ ਹਜ਼ਾਰ ਅੱਠ ਮਾਡਲ ਮਾਲਕ ਨੇ ਗੱਡੀ ਦੱਸੀ ਹੈ ਜੀ। ਦੋ ਹਜ਼ਾਰ ਅਠਾਈ ਤੱਕ ਗੱਡੀ ਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ। ਅਠਾਸੀ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਪਟਿਆਲੇ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਬਾਕੀ ਟਾਇਰ ਵਧੀਆ ਪਏ ਨੇ, ਗੱਡੀ ਦਾ ਰੰਗ ਠੀਕ ਹੈ ਜੀ। ਬਾਕੀ ਨੰਬਰ ਪਲੇਟਾਂ ਸਰਕਾਰੀ ਨੇ ਤੇ ਕਾਗਜ਼ ਪੱਤਰ ਸਾਰੇ ਪੂਰੇ ਮਿਲ ਜਾਣਗੇ। ਅੰਦਰੋਂ ਗੱਡੀ ਬਹੁਤ ਵਧੀਆ ਪਈ ਹੈ, ਬਾਹਰੋਂ ਪੂਰੀ ਵਧੀਆ ਪਈ ਹੈ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। ਕੋਈ ਜਾ ਕੇ ਦੇਖਣ ਦਾ ਜੇ ਚਾਹਵਾਨ ਹੈਗੇ ਸੀ ਤਾਂ ਛਿਆਸੀ ਨੌ ਸੌ ਤਰਾਨਵੇਂ ਅਠੱਤੀ ਅੱਠ ਸੌ ਅਠੱਤੀ ਮਾਲਕ ਦਾ ਨੰਬਰ ਹੈ, ਜਿਨ੍ਹਾਂ ਦੀ ਗੱਡੀ ਹੈ, ਗੱਲ ਕਰ ਸਕਦੇ ਹੋ। ਇੱਕ ਆਪਾਂ ਅਲਟੋ ਹੋਰ ਲੈ ਕੇ ਪਹੁੰਚੇ ਹਾਂ ਜੀ। ਇਹ ਜਿਹੜੀ ਅਲਟੋ ਹੈ ਇਹ ਦੋ ਹਜ਼ਾਰ ਅੱਠ ਮਾਡਲ ਹੈ, ਸੀ ਐਨ ਜੀ ਕਿੱਟ ਲੱਗੀ ਹੋਈ ਹੈ ਤੇ ਗੱਡੀ ਦਾ ਜਿਹੜਾ ਨੰਬਰ ਲੱਗਿਆ ਹੋਇਆ ਸੀ, ਨੰਬਰ ਪਲੇਟਾਂ ਲੱਗੀਆਂ ਹੋਈਆਂ, ਉਹ ਟੈਕਸੀ ਨੰਬਰ ਗੱਡੀ ਆਪਾਂ ਨੂੰ ਮਿਲੂਗੀ ਜੀ। ਟੈਕਸੀ ਨੰਬਰ, ਨੰਬਰ ਪਲੇਟਾਂ ਤੇ ਟੈਕਸੀ ਨੰਬਰ ਹੀ ਗੱਡੀ ਹੈ ਜੀ। ਤੇ ਦੋ ਹਜ਼ਾਰ ਅਠਾਰਾਂ ਮਾਡਲ ਹੈ, ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਲੁਧਿਆਣੇ ਤੋਂ ਗੱਡੀ ਮਾਲਕ ਨੇ ਸੇਲ ਵਾਸਤੇ ਆਪਣੇ ਕੋਲੇ ਭੇਜੀ ਹੋਈ ਹੈ। ਵਧੀਆ ਟਾਇਰ ਪਏ ਨੇ, ਰੰਗ ਵਧੀਆ ਸੀ, ਨਵੇਂ ਮਾਡਲ ਦੀ ਗੱਡੀ ਹੈ, ਅੰਦਰੋਂ ਵੀ ਠੀਕ ਪਈ ਹੈ, ਬਾਹਰੋਂ ਵੀ ਵਧੀਆ ਪਈ ਹੈ। ਰੇਟ ਕੀਤਾ ਜਾਊਗਾ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ। ਨੰਬਰ ਆਪਾਂ ਬਾਈ ਦਾ ਸਕਰੀਨ ਤੇ ਦੇ ਰੱਖਿਆ, ਜਿਨ੍ਹਾਂ ਦੀ ਗੱਡੀ ਹੈ, ਸਤਾਨਵੇਂ ਅੱਠ ਸੌ ਪੰਜ ਸਤਾਈ ਪੰਜ ਸੌ ਇਕਹੱਤਰ। ਤੇ ਆਪਾਂ ਗੱਲ ਕਰ ਰਹੇ ਹਾਂ ਜੀ, ਨਾਲ ਦੀ ਨਾਲ ਆਪਣੇ ਚੈਨਲ ਦਾ ਵਟਸਐਪ ਨੰਬਰ ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਤੇ ਉਨੱਤੀ ਚਾਰ ਸੌ ਅਠਾਸੀ। ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਜਿੱਥੇ ਵੀ ਹੈ ਤੁਹਾਡੇ ਕੋਲੇ ਵੇਚਣ ਵਾਸਤੇ, ਆਪਣੇ ਵਟਸਐਪ ਨੰਬਰ ਤੇ ਭੇਜ ਦਿਆ ਕਰੋ। ਨਾ ਤਾਂ ਆਪਾਂ ਨੂੰ ਕੋਈ ਹੈਲੋ ਲਿਖ ਕੇ ਭੇਜਣ ਦੀ ਲੋੜ ਆ, ਨਾ ਕੋਈ ਮੈਸੇਜ ਆ, ਡਾਇਰੈਕਟ ਸਾਰਾ ਕੁਝ ਭੇਜ ਦਿਆ ਕਰੋ। ਉਹ ਤੋਂ ਬਾਅਦ ਐਡ ਆਪਾਂ ਤੁਹਾਡੀ ਲਾ ਦਾਂਗੇ ਜੀ। ਅਲਟੋ ਇੱਕ ਹੋਰ ਆਪਾਂ ਲੈ ਕੇ ਪਹੁੰਚੇ ਹਾਂ ਜੀ। ਸਾਰੀਆਂ ਗੱਡੀਆਂ ਅਲਟੋ ਤੁਹਾਨੂੰ ਮਿਲ ਜਾਣਗੀਆਂ। ਆਲਟੋ ਐਲ ਐਕਸ ਆਈ ਮਾਲਕ ਨੇ ਗੱਡੀ ਦੱਸੀ ਹੈ ਜੀ, ਦੋ ਹਜ਼ਾਰ ਦਸ ਮਾਡਲ ਗੱਡੀ ਹੈ ਤੇ ਦੋ ਹਜ਼ਾਰ ਤੀਹ ਤੱਕ ਮਾਲਕ ਨੇ ਪਾਸਿੰਗ ਇਹਦੀ ਦੱਸੀ ਹੈ ਜੀ। ਦਸ ਮਾਡਲ ਹੈ, ਤੀਹ ਤੱਕ ਪਾਸਿੰਗ ਹੈ, ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਅਹਿਮਦਗੜ੍ਹ ਮਾਲਕ ਦਾ ਏਰੀਆ ਗਾ। ਸੋਹਣੀ ਗੱਡੀ ਹੈ ਜੀ, ਅਹਿਮਦਗੜ੍ਹ ਖੜੀ ਹੈ, ਤੀਜੇ ਨਾਮ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ, ਸਟਾਰਟਿੰਗ 'ਚ ਕਮੀ ਪੇਸ਼ੀ ਕੋਈ ਨਹੀਂ, ਰੰਗ ਗੱਡੀ ਦਾ ਪੂਰਾ ਵਧੀਆ ਗਾ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ, ਤੁਹਾਨੂੰ ਗੱਡੀ ਹੈ ਜਿਹੜੀ ਇਹ ਪਸੰਦ ਆਊਗੀ।
ਤੇ ਗੱਡੀ ਦਾ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਨੇ ਕਿਹਾ ਵੀ ਮੌਕੇ ਤੇ ਘੱਟ ਵੱਧ ਕਰ ਲਾਂਗੇ। ਪਚਾਨਵੇਂ ਨੌ ਸੌ ਬਾਈ ਇਕੱਤੀ ਇੱਕ ਸੌ ਨੌ ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਜੀ। ਆਲਟੋ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਛੇ ਮਾਡਲ ਹੈ ਜੀ, ਦੋ ਹਜ਼ਾਰ ਛੇ ਮਾਡਲ ਹੈ, ਬਹੱਤਰ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਬਰਨਾਲਾ ਮਾਲਕ ਦਾ ਏਰੀਆ ਗਾ, ਬਰਨਾਲੇ ਖੜੀ ਆ ਮਾਲਕ ਦੇ ਘਰੇ। ਨੱਬੇ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ, ਰੰਗ ਰੁੰਗ ਪੂਰਾ ਵਧੀਆ, ਕਮੀ ਪੇਸ਼ੀ ਕੋਈ ਨਹੀਂ, ਸੋਹਣੀ ਗੱਡੀ ਆ ਜੀ। ਬਾਕੀ ਤੁਸੀਂ ਜਾਓਗੇ ਤੁਹਾਨੂੰ ਗੱਡੀ ਪਸੰਦ ਆ ਜੂਗੀ। ਰੇਟ ਵੀ ਮਾਲਕ ਨੇ ਠੀਕ ਹੀ ਲਾਇਆਗਾ, ਬਹੱਤਰ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਗੱਡੀ ਦੀਆਂ ਫੋਟੋਆਂ ਤੁਹਾਡੇ ਸਾਹਮਣੇ ਆ ਜੀ, ਟਾਇਰ ਵਗੈਰਾ ਤੁਸੀਂ ਚੈੱਕ ਕਰ ਲਓ ਜੀ। ਅੰਦਰ ਦੀ ਗੱਲ ਕਰੀਏ ਤਾਂ ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਦੇਖਣ ਨੂੰ ਮਿਲੂਗੀ। ਤੁਸੀਂ ਜਾਓਗੇ ਮਾਲਕ ਦੇ ਘਰੇ, ਤੁਹਾਨੂੰ ਗੱਡੀ ਪਸੰਦ ਆਊਗੀ, ਰੇਟ ਗੱਡੀ ਦਾ ਪਸੰਦ ਆ ਜਾਊਗਾ। ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖ ਲਿਓ, ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਰੇਟ ਮਾਲਕ ਨਾਲ ਬਹਿ ਕੇ ਮੁਕਾ ਲਿਓ ਜੀ। ਬਹਿ ਕੇ ਮੁਕਾ ਕੇ ਖਰੀਦ ਕੇ ਲਿਆ ਸਕਦੇ ਹੋ, ਡੀਲ ਕਰ ਲਿਓ। ਜਾਣ ਤੋਂ ਪਹਿਲਾਂ ਮਾਲਕ ਨਾਲ ਫੋਨ ਤੇ ਵੀ ਗੱਲ ਕਰ ਲਿਓ, ਅਠਾਨਵੇਂ ਸੱਤ ਸੌ ਵੀਹ ਉਨਾਨਵੇਂ ਅੱਠ ਸੌ ਉਨਾਹਠ। ਤੇ ਆਪਾਂ ਇੱਕ ਹੋਰ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ ਜੀ, ਸੈਕਿੰਡ ਓਨਰ ਗੱਡੀ ਮਿਲੂਗੀ ਆਪਾਂ ਨੂੰ, ਦੋ ਹਜ਼ਾਰ ਦਸ ਮਾਡਲ ਹੈ, ਲੌਂਗੋਵਾਲ ਮਾਲਕ ਦਾ ਏਰੀਆ, ਚਿੱਟੇ ਰੰਗ ਦੀ ਹੈ ਜੀ ਗੱਡੀ। ਅੰਦਰੋਂ ਬਾਹਰੋਂ ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਦੇਖਣ ਨੂੰ ਮਿਲੂਗੀ। ਸੱਤਰ ਪਝੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬੰਪਰ ਵਧੀਆ ਜੀ, ਰੰਗ ਰੁੰਗ ਪੂਰਾ ਵਧੀਆ ਪਿਆ। ਪਚਾਨਵੇਂ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ। ਜਾ ਕੇ ਤੁਸੀਂ ਦੇਖੋਗੇ ਗੱਡੀ ਤੁਹਾਨੂੰ ਪਸੰਦ ਆਊਗੀ, ਗੱਡੀ ਦਾ ਰੇਟ ਤੁਹਾਨੂੰ ਪਸੰਦ ਆ ਜਾਊਗਾ। ਬਾਕੀ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਜੀ, ਸਾਰਾ ਕੁਝ ਤੁਹਾਡੇ ਸਾਹਮਣੇ ਅਸੀਂ ਗੱਡੀ ਦੀਆਂ ਫੋਟੋਆਂ, ਗੱਡੀ ਦੀ ਜਿੰਨੀ ਜਾਣਕਾਰੀ ਆ ਸਕਰੀਨ ਤੇ ਆਪਾਂ ਦੇ ਹੀ ਰੱਖੀ ਸੀ। ਤੇ ਲੌਂਗੋਵਾਲ ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਵੀ ਦੇਖ ਸਕਦੇ ਹੋ ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਆ। ਮਾਲਕ ਬਾਈ ਦਾ ਨੰਬਰ ਸਕਰੀਨ ਤੇ ਆ ਜੀ, ਅਠਾਨਵੇਂ ਸੱਤ ਸੌ ਚੁਰਾਸੀ ਤੇ ਪੈਂਤੀ ਤਿੰਨ ਸੌ ਉਣੰਜਾ। ਗੱਲ ਕਰ ਲਿਓ ਆਪ ਹੀ ਤੁਸੀਂ, ਜਿਹੜੀ ਵੀ ਕਰਨੀ ਹੋਈ। ਗੱਲ ਕਰਨ ਤੋਂ ਬਾਅਦ ਤੁਸੀਂ ਜਾ ਕੇ ਦੇਖ ਲਿਓ, ਗੱਲ ਕਰਕੇ ਤੇ ਪੂਰੀ ਆਪਦੀ ਤਸੱਲੀ ਕਰਕੇ ਤੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ ਜੀ। ਗੱਲ ਆਪਾਂ ਕਰ ਰਹੇ ਹਾਂ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਵੀ ਦੱਸ ਦਿਓ ਜੀ। ਜੇ ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆ ਰਹੀ ਹੈ ਤਾਂ ਆਪਣੀ ਵੀਡੀਓ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਅਗਲੀ ਵੀਡੀਓ ਦੇਖਣ ਵਾਸਤੇ ਆਪਣੀ, ਜੇ ਤੁਸੀਂ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਅਗਲੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। ਜੇ ਵੀਡੀਓ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਤੇ ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ।
ਤੇ ਅਗਲੀ ਵੀਡੀਓ 'ਚ ਜੇ ਤੁਸੀਂ ਆਪਦੀ ਕੋਈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਸੀਂ ਪਵਾਉਣਾ ਸੀ, ਐਡ ਆਪਾਂ ਤੁਹਾਡੀ ਕਰ ਦਾਂਗੇ, ਵੀਡੀਓ 'ਚ ਪਾ ਦਾਂਗੇ। ਸੇਲ ਤੁਹਾਡੀ ਮਸ਼ੀਨਰੀ ਜਾਂ ਕੋਠੀ ਘਰ ਹੈ, ਹੋ ਜਾਊਗਾ। ਤੇ ਤੁਸੀਂ ਕੀ ਕਰਨਾ, ਬਸ ਕੁਝ ਕੁ ਫੋਟੋਆਂ ਖਿੱਚੋ ਜੀ ਤੇ ਇੱਕ ਵੀਡੀਓ ਬਣਾਓ ਪੂਰੀ ਵਧੀਆ ਤੇ ਸਾਰੀ ਦੀ ਸਾਰੀ ਜਾਣਕਾਰੀ ਆਪਣਾ ਵਟਸਐਪ ਨੰਬਰ ਉੱਤੇ ਹਰੇ ਜਿਹੇ ਅੱਖਰਾਂ 'ਚ ਪੂਰੀ ਵੀਡੀਓ 'ਚ ਚੱਲਦਾ ਰਹਿੰਦਾ ਵਾਰ-ਵਾਰ, ਭੇਜੋ ਆਪਣੇ ਕੋਲੇ, ਫਰੀ 'ਚ ਆਪਾਂ ਐਡ ਲਾ ਦਾਂਗੇ। ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਛ ਨਹੀਂ ਹੁੰਦਾ। ਸਾਰੀ ਆਪਣਾ ਜਿੰਨਾ ਕੰਮ ਹੁੰਦਾ ਜੀ ਫਰੀ ਸੇਵਾ ਦਾ ਹੀ ਹੁੰਦਾ। ਆਲਟੋ ਆਪਾਂ ਲੈ ਕੇ ਪਹੁੰਚੇ ਹਾਂ ਜੀ ਇੱਕ ਹੋਰ ਜਮਾਂ ਸਸਤੀ ਗੱਡੀ ਹੈ, ਦਸ ਮਾਡਲ ਮਾਲਕ ਨੇ ਗੱਡੀ ਦੱਸੀ ਹੈ ਜੀ। ਜਿਹੜੇ ਗੱਡੀ ਦੇ ਮਾਲਕ ਨੇ ਉਹਨਾਂ ਨੇ ਦੱਸਿਆ ਵੀ ਐਨ ਓ ਸੀ ਅਵੇਲੇਬਲ ਹੈ, ਐਨ ਓ ਸੀ ਮਿਲ ਜੂਗੀ। ਦਸ ਮਾਡਲ ਹੈ, ਅਠਾਹਠ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਜਲਾਲਾਬਾਦ ਤੋਂ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਦੂਜੇ ਨਾਮ ਹੈ। ਟਾਇਰ ਵਧੀਆ ਪਏ ਨੇ, ਗੱਡੀ ਸੋਹਣੀ ਹੈ, ਰੰਗ ਗੱਡੀ ਦਾ ਪੂਰਾ ਵਧੀਆ ਪਿਆ, ਚਲਾਉਣ 'ਚ ਵੀ ਕੋਈ ਨੁਕਸ ਨਹੀਂ। ਸਟਾਰਟ ਕਰਕੇ ਵੀ ਦੇਖ ਸਕਦੇ ਹੋ, ਚਲਾ ਕੇ ਵੀ ਦੇਖ ਸਕਦੇ ਹੋ। ਜਦੋਂ ਤੁਹਾਨੂੰ ਪੂਰੀ ਤਸੱਲੀ ਹੁੰਦੀ ਹੈ ਜੀ, ਉਹ ਤੋਂ ਬਾਅਦ ਖਰੀਦ ਕੇ ਲਿਆ ਸਕਦੇ ਹੋ। ਮਾਲਕ ਦਾ ਨੰਬਰ ਅਠੱਤਰ ਅੱਠ ਸੌ ਬਾਨਵੇਂ ਸੱਠ ਜ਼ੀਰੋ ਪੰਤਾਲੀ, ਗੱਲ ਕਰ ਲਿਓ ਜੀ। ਤੇ ਗੱਲ ਆਲਟੋ ਗੱਡੀ ਦੀ ਆਪਾਂ ਫਿਰ ਤੋਂ ਕਰਾਂਗੇ। ਦੋ ਹਜ਼ਾਰ ਗਿਆਰਾਂ ਵਟਾ ਬਾਰਾਂ ਮਾਡਲ ਹੈ ਤੇ ਇੱਕ ਪਚਾਸੀ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਬਰਨਾਲੇ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਤੀਜੇ ਨਾਮ ਹੈ। ਮਾਲਕ ਨੇ ਦੱਸਿਆ ਵੀ ਨਵੇਂ ਟਾਇਰ ਨੇ ਤੇ ਨਵੇਂ ਸੀਟ ਕਵਰ ਨੇ, ਮੈਟ ਵਧੀਆ ਰੱਖੇ ਹੋਏ ਨੇ। ਬਾਕੀ ਤੁਸੀਂ ਸਾਰਾ ਕੁਝ ਫੋਟੋਆਂ ਰਾਹੀਂ ਦੇਖ ਹੀ ਰਹੇ ਹੋ ਜੀ। ਤੇ ਜਾ ਕੇ ਦੇਖਣਾ ਚਾਹੁੰਦੇ ਹੋ ਬਰਨਾਲੇ ਜਾ ਕੇ ਦੇਖ ਲਿਓ। ਬਾਕੀ ਮੌਕੇ ਦਾ ਕੰਮ ਸਾਰਾ ਮਾਲਕ ਨੇ ਕਰਵਾ ਰੱਖਿਆ ਸੀ। ਨੱਬੇ ਚਾਰ ਸੌ ਪੰਦਰਾਂ ਪਚੱਤਰ ਦੋ ਸੌ ਪੂਰਾ ਇਹ ਮਾਲਕ ਦਾ ਨੰਬਰ ਹੈ। ਗੱਲ ਕਰਨੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਕਰ ਸਕਦੇ ਹੋ। ਬਾਕੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਹੁਣ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ, ਜ਼ਰੂਰ ਕਰ ਦਿਓ। ਐਡ ਕਰਵਾਉਣੀ ਆਪਣੇ ਕੋਲ ਭੇਜੋ ਤੇ ਇੱਕ ਵਾਰੀ ਚੈੱਕ ਕਰ ਲਓ। ਜੇ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।